ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਆਪਾਂ ਲਗਾਉਣ ਜਾ ਰਹੇ ਹਾਂ ਜੀ ਪੰਜਾਬੀ ਵਿਆਕਰਨ ਦੀ ਕਲਾਸ, ਤੇ ਜਿਹੜਾ ਹੈ ਜੀ ਆਪਣਾ ਭਾਗ ਅੱਜ ਚੌਂਤੀਵਾਂ, ਤੇ ਆਪਣੀ ਕਲਾਸ ਦਾ ਚੌਂਤੀਵਾਂ ਭਾਗ ਹੈ ਜੀ ਅੱਜ। ਤੇ ਸਭ ਦਾ ਸਵਾਗਤ ਹੈ। ਸਾਰੇ ਜਾਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਾਣੇ ਟਾਈਮ ਤੇ ਕਲਾਸ ਨੂੰ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਤੇ ਫਿਰ ਆਪਾਂ ਅੱਜ ਦੀ ਕਲਾਸ ਆ ਜਿਹੜੀ ਉਹ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਸਵਾਗਤ ਹੈ ਪ੍ਰੀਤ ਜੀ, ਕੀਤ ਜੀ, ਪਵਨਦੀਪ ਜੀ, ਜਸਵਿੰਦਰ ਕੌਰ ਜੀ, ਮਨਪ੍ਰੀਤ ਭੁੱਲਰ ਜੀ, ਪ੍ਰੀਤ ਭੱਟੀ, ਮਿੰਨੀ ਮਨੀਸ਼ਾ ਮਾਨ ਜੀ, ਨਮਿਤਾ ਗੁਪਤਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Good evening, very good evening. ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਚੱਲਦੇ ਹਾਂ ਪਹਿਲੇ ਪ੍ਰਸ਼ਨ ਵੱਲ।
ਪ੍ਰਸ਼ਨ ਇੱਕ ਹੈ ਜੀ, ਮਾਝੀ ਕਿਸ ਖੇਤਰ ਦੀ ਭਾਸ਼ਾ ਹੈ? Option A Amritsar Gurdaspur, B Patiala Sangrur, C Jalandhar Kapurthala ਤੇ ਡੀ ਫਰੀਦਕੋਟ ਲੁਧਿਆਣਾ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਕਰ ਦਿਓ ਜੀ ਸਾਰੇ ਜਾਣੇ ਉੱਤਰ ਕਿ ਕਿਸ ਇਲਾਕੇ ਦੀ ਭਾਸ਼ਾ ਹੈ ਜੀ ਇਹ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਮਾਝੀ ਭਾਸ਼ਾ ਬੋਲੀ ਜਾਂਦੀ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਦੋ। ਉਹ ਵਿਚਾਰਾ ਐਵੇਂ ਮਾਰਿਆ ਗਿਆ ਵਾਕ ਵਿੱਚ ਵਿਸ਼ੇਸ਼ਣ ਚੁਣੋ। ਆਪਸ਼ਨ ਏ ਉਹ, ਬੀ ਮਾਰਿਆ ਗਿਆ, ਸੀ ਐਵੇਂ ਤੇ ਡੀ ਵਿਚਾਰਾ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ, ਕੀ ਆਏਗਾ ਜੀ? ਉਹ ਵਿਚਾਰਾ ਐਵੇਂ ਮਾਰਿਆ ਗਿਆ ਦੇ ਵਿੱਚ ਵਿਸ਼ੇਸ਼ਣ ਦੱਸਣਾ ਹੈ ਆਪਾਂ, ਕਿਹੜਾ ਬਣਦਾ ਹੈ। ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ, ਵਿਚਾਰਾ ਸ਼ਬਦ ਇੱਥੇ ਵਿਸ਼ੇਸ਼ਣ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਤਿੰਨ। ਕਿਰਿਆ ਕਰਨ ਵਾਲੇ ਨੂੰ ਪੰਜਾਬੀ ਵਿਆਕਰਣ ਵਿੱਚ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਕਰਮ, ਬੀ ਕਰਤਾ, ਸੀ ਸਕਰਮਕ ਕਿਰਿਆ ਤੇ ਡੀ ਵਾਕ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ ਕਿ ਉਸ ਨੂੰ ਅਸੀਂ ਕੀ ਕਹਾਂਗੇ, ਵਾਕ ਦੇ ਵਿੱਚ ਕਿਰਿਆ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ। ਤੇ ਜੀ ਇੱਥੇ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ, ਕਰਤਾ, ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਨੰਬਰ ਚਾਰ। ਨੌਕਰਾਣੀ ਨੇ ਕੜਾਹੀ ਮਾਂਜੀ ਹੈ ਵਾਕ ਵਿੱਚੋਂ ਸੰਬੰਧਕ ਚੁਣੋ। ਆਪਸ਼ਨ ਏ ਹੈ, ਬੀ ਕੜਾਹੀ, ਸੀ ਨੌਕਰਾਣੀ, ਡੀ ਨੇ। ਸੰਬੰਧਕ ਦੱਸਣਾ ਹੈ ਜੀ ਇਸ ਵਾਕ ਦੇ ਵਿੱਚ ਕਿਹੜਾ ਹੈ, ਨੌਕਰਾਣੀ ਨੇ ਕੜਾਹੀ ਮਾਂਜੀ। ਤੇ ਜੀ ਜਿਨ੍ਹਾਂ ਨੇ ਉੱਤਰ ਡੀ ਦਿੱਤਾ ਬਿਲਕੁਲ ਸਹੀ, ਨੇ ਸ਼ਬਦ ਇੱਥੇ ਸੰਬੰਧਕ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਪੰਜ। ਮੋਹਨ ਤੇਜ਼ ਦੌੜਦਾ ਹੈ ਵਾਕ ਵਿੱਚੋਂ ਕਿਰਿਆ ਵਿਸ਼ੇਸ਼ਣ ਚੁਣੋ। ਆਪਸ਼ਨ ਏ ਹੈ, ਬੀ ਦੌੜਦਾ, ਸੀ ਤੇਜ਼ ਤੇ ਡੀ ਮੋਹਨ। ਹਾਂਜੀ, ਕਿਰਿਆ ਵਿਸ਼ੇਸ਼ਣ ਚੁਣਨਾ ਹੈ ਜੀ, ਕੀ ਆਏਗਾ ਇੱਥੇ? ਮੋਹਨ ਤੇਜ਼ ਦੌੜਦਾ ਹੈ ਦੇ ਵਿੱਚ। ਤੇ ਜੀ ਉੱਤਰ ਇੱਥੇ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਤੇਜ਼ ਸ਼ਬਦ ਇੱਥੇ ਕਿਰਿਆ ਵਿਸ਼ੇਸ਼ਣ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਛੇ। ਮੈਨੂੰ ਬਹੁਤਾ ਦੁੱਧ ਚਾਹੀਦਾ ਹੈ ਵਾਕ ਵਿੱਚ ਬਹੁਤਾ ਸ਼ਬਦ ਕੀ ਹੈ? ਆਪਸ਼ਨ ਏ ਵਿਸ਼ੇਸ਼ਣ, ਬੀ ਸੰਖਿਆਵਾਚਕ ਵਿਸ਼ੇਸ਼ਣ, ਸੀ ਨਿਰਣਾਵਾਚਕ ਵਿਸ਼ੇਸ਼ਣ, ਡੀ ਮਿਣਤੀਵਾਚਕ ਵਿਸ਼ੇਸ਼ਣ।
ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਕਰ ਦਿਓ ਜੀ ਉੱਤਰ। ਇੱਥੇ ਪ੍ਰਸ਼ਨ ਹੈ ਜਿਹੜੇ ਮਿਕਸ ਆ ਗਿਆ ਜੀ ਉੱਤਰ ਏ ਬੀ, ਤਾਂ ਇਹਦੇ ਵਿੱਚ ਇਹ ਦੋਵੇਂ ਵੀ ਬਣ ਸਕਦੇ। ਦੇਖੋ, ਵੈਸੇ ਤਾਂ ਵਿਸ਼ੇਸ਼ਣ ਦੇ ਵਿੱਚ ਵੀ ਆਉਂਦਾ, ਪਰ ਜਿਹੜਾ ਬਹੁਤਾ ਸ਼ਬਦ ਹੈ ਉਹ ਆਪਾਂ ਅਨਿਸ਼ਚੈਵਾਚਕ ਵਿਸ਼ੇਸ਼ਣ 'ਚ ਨਹੀਂ ਕਰਦੇ। ਅਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਉਹ ਤਾਂ ਕਿਰਿਆ ਵਿਸ਼ੇਸ਼ਣ ਹੈ ਨਾ, ਉਹ ਤਾਂ ਵਿਸ਼ੇਸ਼ਣ ਹੁੰਦਾ ਇਕੱਲਾ ਜਿਹੜਾ ਬਹੁਤਾ ਹੈ। ਤਾਂ ਇੱਥੇ ਵਿਸ਼ੇਸ਼ਣ ਦੀ ਕੈਟਾਗਰੀ ਦੇ ਵਿੱਚ ਆਏਗਾ ਜੀ। ਬੋਰਡ ਵੱਲੋਂ ਉੱਤਰ ਏ ਜਿਹੜਾ ਉਹ ਸਹੀ ਕੀਤਾ ਗਿਆ ਹੈ, ਵਿਸ਼ੇਸ਼ਣ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਸੱਤ। ਦਾਲ ਨਾ ਗਲਣੀ ਦਾ ਕੀ ਅਰਥ ਹੈ? ਆਪਸ਼ਨ ਏ ਦਾਲ ਚੰਗੀ ਨਾ ਹੋਣੀ, ਬੀ ਸੇਕ ਘੱਟ ਹੋਣਾ। ਹਾਂਜੀ, ਪ੍ਰਸ਼ਨ ਇੱਕ ਮਿੰਟ ਆਪਾਂ ਵੇਖ ਲੈਂਦੇ ਹਾਂ ਜੀ। ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ ਜੀ। ਦਾਲ ਨਾ ਗਲਣੀ ਦਾ ਕੀ ਅਰਥ ਹੈ? ਦਾਲ ਚੰਗੀ ਨਾ ਹੋਣਾ, ਸੇਕ ਘੱਟ ਹੋਣਾ, ਆਪਸ ਵਿੱਚ ਨਾ ਬਣਨੀ, ਦਿਲ ਵਿੱਚ ਦਾਲ ਵਿੱਚ ਕੋਰਕੜੂ ਹੋਣਾ। ਹਾਂਜੀ ਰੀਨਾ ਜੀ, ਸਤਿ ਸ਼੍ਰੀ ਅਕਾਲ। ਵੈਸੇ ਪ੍ਰਸ਼ਨ ਨੰਬਰ ਸੱਤ ਦਾ ਜਿਹੜਾ ਹੈ ਉੱਤਰ ਸੀ ਬਣੇਗਾ, ਬਿਲਕੁਲ ਸਹੀ, ਆਪਸ ਵਿੱਚ ਨਾ ਬਣਨੀ। ਤੇ ਜਿਹੜਾ ਆਪਣਾ ਪਹਿਲਾ ਵਾਲਾ ਪ੍ਰਸ਼ਨ ਹੈ, ਤਾਂ ਇਹਦੇ ਵਿੱਚ ਜਿਹੜਾ ਬਹੁਤਾ ਸ਼ਬਦ ਹੈ ਨਾ, ਉਹ ਪਰਿਮਾਣਵਾਚਕ ਵਿਸ਼ੇਸ਼ਣ ਦੇ ਵਿੱਚ ਆਉਂਦਾ ਹੈ, ਮਿੰਤੀ ਤੇ ਤੋਲ ਦੇ ਵਿੱਚ ਨਹੀਂ ਆਪਾਂ ਲਿਖਦੇ। ਤੋਲ ਬਾਰੇ ਦੱਸਦੇ, ਜਿਵੇਂ ਬਹੁਤ ਸਾਰਾ ਹੁੰਦਾ ਹੈ, ਦਸ ਲੀਟਰ ਹੁੰਦਾ ਹੈ, ਉਵੇਂ ਆਪਾਂ ਗਿਣਦੇ ਹਾਂ, ਪਰ ਇਹਨੂੰ ਵਿਸ਼ ਉੱਥੇ ਉੱਤਰ ਹੈ ਜਿਹੜਾ ਇਹ ਦਿੱਤਾ ਗਿਆ ਸੀ। ਤੇ ਡੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਦੋਵੇਂ ਉੱਤਰ ਬਣ ਸਕਦੇ ਆ, ਵੀ ਉਹ ਵਿਸ਼ੇਸ਼ਣ ਦੀ ਕੈਟਾਗਰੀ ਦਾ ਵੀ ਹੈ ਤੇ ਮਿੰਤੀਵਾਚਕ ਕਿਰਿਆ ਵਿਸ਼ੇਸ਼ਣ ਵੀ ਹੈ। ਠੀਕ ਹੈ ਜੀ। ਹਾਂ, ਪਰਿਮਾਣ ਦੇ ਵਿੱਚ ਆਉਂਦਾ ਹੈ ਮਿੰਤੀਵਾਚਕ, ਬਿਲਕੁਲ। ਸੋ ਇਹਦੇ ਲਈ ਏ ਤੇ ਡੀ ਦੋਵੇਂ ਉੱਤਰ ਸਹੀ ਬਣਦੇ ਹਨ ਜੀ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਅੱਠ ਵੱਲ। ਸ਼ਬਦ ਰਚਨਾ ਤੋਂ ਕੀ ਭਾਵ ਹੈ? ਆਪਸ਼ਨ ਏ ਕਿਸੇ ਸ਼ਬਦ ਤੋਂ ਦੂਸਰੇ ਹੋਰ ਸ਼ਬਦ ਬਣਾਉਣਾ, ਬੀ ਵਾਕ ਵਿੱਚ ਮੁਹਾਵਰਿਆਂ ਤੇ ਅਕੌਥਾਂ ਦੀ ਵਰਤੋਂ ਕਰਨਾ, ਸੀ ਵਾਕ ਵਿੱਚ ਹਾਂ ਵਾਚਕ ਜਾਂ ਨਾ ਵਾਚਕ ਭਾਵ ਪ੍ਰਗਟ ਕਰਨਾ ਤੇ ਡੀ ਵਾਕ ਦੇ ਹਰ ਸ਼ਬਦ ਨੂੰ ਇੱਕ ਦੂਜੇ ਤੋਂ ਸੁਤੰਤਰ ਰੱਖਣਾ। ਬਿਲਕੁਲ ਜੀ, ਮਿੰਤੀ ਤੇ ਪਰਿਮਾਣ ਇੱਕੋ ਹੀ ਹੈ। ਹਾਂਜੀ, ਮੈਂ ਵੀ ਇਹੀ ਗੱਲ ਕਹਿ ਰਹੀ ਸੀ ਜੀ।
ਪਰ ਇੱਥੇ ਪਰਿਮਾਣਵਾਚਕ ਵਿਸ਼ੇਸ਼ਣ ਦੇ ਵਿੱਚ ਆਊਗਾ ਨਾ, ਉੱਥੇ ਕਿਰਿਆ ਵਿਸ਼ੇਸ਼ਣ ਲਿਖਿਆ ਹੋਇਆ ਜੀ, ਫਿਰ ਕਿਰਿਆ ਵਿਸ਼ੇਸ਼ਣ ਤਾਂ ਨਹੀਂ ਹੋ ਸਕਦਾ। ਇਸ ਕਰਕੇ ਵਿਸ਼ੇਸ਼ਣ ਦੀ ਕੈਟਾਗਰੀ ਦੇ ਵਿੱਚ ਆਪਾਂ ਉਹਨੂੰ ਗਿਣਦੇ ਹਾਂ। ਹਾਂਜੀ, ਸੋ ਕਿਉਂਕਿ ਉਹਦੇ ਵਿੱਚ ਨਾ ਜਿਹੜੀ ਫੋਰਥ ਹੈ ਕਿਰਿਆ ਵਿਸ਼ੇਸ਼ਣ ਲਿਖਿਆ ਹੋਇਆ, ਤਾਂ ਇਹ ਜਿਹੜਾ ਸ਼ਬਦ ਹੈ ਬਹੁਤਾ ਨਿਸ਼ਚੈ ਜਿਹੜਾ ਪਰਿਮਾਣਵਾਚਕ ਵਿਸ਼ੇਸ਼ਣ ਦੇ ਵਿੱਚ ਬਣੇਗਾ, ਇਸ ਲਈ ਇਹ ਆਪਸ਼ਨ ਹੈ ਜੀ ਉੱਥੇ। ਹਾਂਜੀ, ਸੋ ਪ੍ਰਸ਼ਨ ਨੰਬਰ ਅੱਠ ਦੇ ਲਈ ਜੀ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ। ਕਿਸੇ ਸ਼ਬਦ ਤੋਂ ਦੂਸਰੇ ਹੋਰ ਸ਼ਬਦ ਬਣਾਉਣ ਨੂੰ ਅਸੀਂ ਸ਼ਬਦ ਰਚਨਾ ਆਖਦੇ ਹਾਂ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਨੌ। ਅਗਿਆਨੀ ਉਤਪੰਨ ਸ਼ਬਦ ਵਿੱਚ ਮੂਲ ਸ਼ਬਦ ਕਿਹੜਾ ਹੈ? ਆਪਸ਼ਨ ਏ ਆਨੀ, ਬੀ ਅਕਾਨੀ, ਸੀ ਆਗਿਆ ਤੇ ਡੀ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰ ਦਿਓ ਜੀ ਕਿ ਅਗਿਆਨੀ ਸ਼ਬਦ ਦੇ ਵਿੱਚ ਮੂਲ ਸ਼ਬਦ ਕਿਹੜਾ ਹੈ। ਇੱਥੇ ਵੀ ਜਿਹੜੇ ਉੱਤਰ ਹੈ ਉਹ ਮਿਕਸ ਆ ਗਏ। ਆਗਿਆ ਕਿਵੇਂ ਹੋ ਸਕਦਾ ਜੀ? ਆੜੇ ਨੂੰ ਹਨਾ, ਆਪਾਂ ਅਗਿਆਨੀ ਪੜ੍ਹਿਆ, ਆਗਿਆਨੀ ਨਹੀਂ ਨਾ ਪੜ੍ਹਿਆ। ਸੋ ਇਹਦੇ ਵਿੱਚ ਇਹਦਾ ਉੱਤਰ ਕੋਈ ਵੀ ਨਹੀਂ ਆਏਗਾ। ਗਿਆਨੀ ਜਾਂ ਫਿਰ ਗਿਆਨ ਸ਼ਬਦ ਇਹਦੇ ਵਿੱਚ ਮੂਲ ਹੋ ਸਕਦਾ ਹੈ, ਗਿਆਨ, ਹਾਂ ਗਿਆਨ ਹੋ ਸਕਦਾ, ਆਗਿਆ ਨਹੀਂ ਹੋ ਸਕਦਾ ਜੀ। ਸਿਮਰਜੀਤ ਕੌਰ ਜੀ ਸਤਿ ਸ਼੍ਰੀ ਅਕਾਲ। ਤਾਂ ਇਹਦਾ ਉੱਤਰ ਹੈ ਜਿਹੜਾ ਨੌਵੇਂ ਦਾ ਉਹ ਡੀ ਬਣੇਗਾ। ਇਹਨਾਂ ਤਿੰਨਾਂ ਆਪਸ਼ਨਾਂ ਦੇ ਵਿੱਚੋਂ ਕੋਈ ਵੀ ਜਿਹੜੀ ਆਪਸ਼ਨ ਹੈ ਉਹ ਠੀਕ ਨਹੀਂ ਹੈ। ਸੋ ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਦਸ। ਕਾਸ਼ ਮੈਂ ਤੁਹਾਡੀ ਸਹਾਇਤਾ ਕਰ ਸਕਦਾ ਵਾਕ ਦੀ ਕਿਸਮ ਦੱਸੋ। ਆਪਸ਼ਨ ਏ ਨਾ ਵਾਚਕ, ਬੀ ਵਿਸਮਿਕ, ਸੀ ਹਾਂ ਵਾਚਕ ਤੇ ਡੀ ਸ਼੍ਰੇਣੀ ਵੰਡ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ ਕਿ ਕਾਸ਼ ਮੈਂ ਤੁਹਾਡੀ ਮਦਦ ਕਰ ਸਕਦਾ, ਇਸ ਦੇ ਵਿੱਚ ਕਿਹੜਾ ਕਿਹੜੀ ਕਿਸਮ ਦਾ ਇਹ ਵਾਕ ਹੈ। ਹਾਂਜੀ, ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਵਿਸਮਿਕ ਵਾਕਾਂ ਦੀ ਕੈਟਾਗਰੀ ਦੇ ਵਿੱਚ ਆਉਂਦਾ, ਉਸ ਤੋਂ ਅੱਗੇ ਜਿਹੜੀ ਇਹਦੀ ਕਿਸਮ ਬਣਦੀ ਹੈ ਉਹ ਇੱਛਾਵਾਚਕ, ਬਿਲਕੁਲ ਸਹੀ ਜੀ। ਅੱਗੇ ਚੱਲਦੇ ਹਾਂ ਪ੍ਰਸ਼ਨ ਗਿਆਰਾਂ। ਇੱਕ ਮੁੰਡਾ ਕਵਿਤਾ ਪੜ੍ਹਦਾ ਹੈ ਦਾ ਸਹੀ ਸੰਬੰਧਕੀ ਰੂਪ ਚੁਣੋ। ਆਪਸ਼ਨ ਏ ਕੀ ਇੱਕ ਮੁੰਡਾ ਕਵਿਤਾ ਪੜ੍ਹਦਾ ਹੈ, ਬੀ ਕੋਈ ਮੁੰਡਾ ਕਵਿਤਾ ਨਹੀਂ ਪੜ੍ਹਦਾ, ਸੀ ਇੱਕ ਮੁੰਡਾ ਕਵਿਤਾ ਕਿਉਂ ਪੜ੍ਹਦਾ ਹੈ, ਡੀ ਇੱਕ ਮੁੰਡੇ ਨੇ ਕਵਿਤਾ ਪੜ੍ਹੀ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ ਜੀ ਕਿ ਇਸ ਦਾ ਸਹੀ ਸੰਬੰਧਕੀ ਰੂਪ ਹੈ ਜਿਹੜਾ ਉਹ ਕਿਹੜਾ ਬਣਦਾ ਹੈ। ਇੱਕ ਮੁੰਡਾ ਕਵਿਤਾ ਪੜ੍ਹਦਾ ਹੈ।
ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਡੀ, ਉਹ ਬਿਲਕੁਲ ਸਹੀ ਹਨ। ਇੱਕ ਮੁੰਡੇ ਨੇ ਕਵਿਤਾ ਪੜ੍ਹੀ ਇੱਥੇ ਸਹੀ ਸੰਬੰਧਕੀ ਰੂਪ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਬਾਰਾਂ। ਜਿਸ ਕਿਰਿਆ ਨਾਲ ਕਰਮ ਦਾ ਆਉਣਾ ਜ਼ਰੂਰੀ ਹੋਵੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਸਕਰਮਕ ਕਿਰਿਆ, ਬੀ ਅਕਰਮਕ ਕਿਰਿਆ, ਸੀ ਸਰਸੰਗੀ ਕਿਰਿਆ ਤੇ ਡੀ ਪੜਨਾਵੀ ਕਿਰਿਆ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਤਾਂ ਕਿਹੜੀ ਕਿਰਿਆ ਹੋਵੇਗੀ ਜਿਸ ਦੇ ਵਿੱਚ ਕਰਮ ਦਾ ਹੋਣਾ ਜ਼ਰੂਰੀ ਹੁੰਦਾ ਹੈ? ਤਾਂ ਇੱਥੇ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ, ਸਕਰਮਕ ਕਿਰਿਆ। ਅੱਗੇ ਜੀ ਪ੍ਰਸ਼ਨ ਤੇਰਾਂ। ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਭਾਵਾਂਸ਼, ਬੀ ਸ਼ਬਦ, ਸੀ ਧਾਤੂ ਤੇ ਡੀ ਵਾਕ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ ਕਿ ਭਾਸ਼ਾ ਦੀ ਸਭ ਤੋਂ ਵੱਡੀ ਤੋਂ ਵੱਡੀ ਇਕਾਈ ਕਿਹੜੀ ਹੈ? ਤਾਂ ਜੀ ਇੱਥੇ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਵਾਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਚੌਦਾਂ। ਸਹੀ ਸ਼ਬਦ ਚੁਣ ਕੇ ਮੁਹਾਵਰਾ ਪੂਰਾ ਕਰੋ। ਜੰਗਲ ਵਿੱਚ ਡੈਸ਼ ਦੰਗਲ ਹੋਣਾ, ਬੀ ਮੰਗਲ ਹੋਣਾ, ਸੀ ਸੁੰਨ ਹੋਣੀ, ਡੀ ਜੋ ਆਉਣੇ। ਹਾਂਜੀ, ਭਾਵਾਂਸ਼ ਛੋਟੀ ਤੋਂ ਛੋਟੀ ਸਾਰਥਕ ਇਕਾਈ ਹੈ ਤੇ ਵੱਡੀ ਤੋਂ ਵੱਡੀ ਹੈ ਵਾਕ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰ ਦਿਓ ਜੀ, ਮੁਹਾਵਰਾ ਪੂਰਾ ਕਰਨਾ ਹੈ ਆਪਾਂ। ਜੰਗਲ ਵਿੱਚ ਡੈਸ਼। ਤਾਂ ਜੀ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਮੰਗਲ ਹੋਣਾ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਪੰਦਰਾਂ। ਆਦਰਸ਼ ਵਿਦਿਆਰਥੀ ਕਦੇ ਝੂਠ ਨਹੀਂ ਬੋਲਦਾ ਵਾਕ ਦੀ ਕਿਹੜੀ ਕਿਸਮ ਹੈ? ਆਪਸ਼ਨ ਏ ਪ੍ਰਸ਼ਨਵਾਚਕ, ਬੀ ਹਾਂ ਵਾਚਕ, ਸੀ ਨਾ ਵਾਚਕ ਤੇ ਡੀ ਵਿਸਮੈਵਾਚਕ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਬਣੇਗਾ ਇਸ ਦਾ ਉੱਤਰ ਕਿ ਆਦਰਸ਼ ਵਿਦਿਆਰਥੀ ਝੂਠ ਨਹੀਂ ਬੋਲਦਾ। ਉੱਤਰ ਮਿਕਸ ਆ ਰਿਹਾ ਜੀ, ਬੀ ਤੇ ਸੀ। ਜਿਨ੍ਹਾਂ ਦਾ ਸੀ ਉੱਤਰ ਆਇਆ ਹੈ ਜੀ ਉਹ ਸਹੀ ਹਨ, ਕਿਉਂਕਿ ਇਹ ਨਾਂਹਵਾਚਕ ਵਾਕ ਹੈ, ਵਾਕ ਦੇ ਵਿੱਚ ਨਹੀਂ ਸ਼ਬਦ ਹੈ ਜਿਹੜਾ ਉਹ ਵਰਤਿਆ ਹੋਇਆ ਹੈ। ਜੇ ਨਹੀਂ ਸ਼ਬਦ ਨਾ ਵਰਤਿਆ ਹੁੰਦਾ ਫਿਰ ਹਾਂ ਵਾਚਕ ਹੋਣਾ ਸੀ, ਸੋ ਨਹੀਂ ਸ਼ਬਦ ਕਰਕੇ ਇਹ ਨਾਂਹਵਾਚਕ ਹੋ ਗਿਆ। ਸੋ ਪੰਦਰਾਂ ਦੇ ਲਈ ਆਪਸ਼ਨ ਸੀ ਬਿਲਕੁਲ ਸਹੀ ਹੈ। ਨਹੀਂ ਜੀ, ਮਤਲਬ ਦਾ ਨਹੀਂ ਚੰਗਾ ਨਿਕਲਣਾ, ਇਸੇ ਨੂੰ ਅਸੀਂ ਕਹਿ ਸਕਦੇ ਹਾਂ ਵੀ ਆਦਰਸ਼ ਵਿਦਿਆਰਥੀ ਹਮੇਸ਼ਾ ਸੱਚ ਬੋਲਦਾ ਹੈ। ਠੀਕ ਹੈ ਜੀ, ਉਸ ਵਾਕ ਨੂੰ ਆਪਾਂ ਨਾਂਹਵਾਚਕ ਦੇ ਵਿੱਚ ਕਨਵਰਟ ਕੀਤਾ, ਆਦਰਸ਼ ਵਿਦਿਆਰਥੀ ਕਦੇ ਝੂਠ ਨਹੀਂ ਬੋਲਦਾ। ਸੋ ਇਸ ਕਰਕੇ ਇਹ ਜਿਹੜਾ ਹੈ ਨਾਂਹਵਾਚਕ ਦੇ ਵਿੱਚ ਆਏਗਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੋਲਾਂ।
ਜਿਹੜੇ ਵਾਕਾਂਸ਼ ਵਿਸ਼ੇਸ਼ਣ ਦਾ ਕੰਮ ਦਿੰਦੇ ਹਨ ਨੂੰ ਕਿਹਾ ਜਾਂਦਾ ਹੈ? ਆਪਸ਼ਨ ਏ ਵਿਸ਼ੇਸ਼ਣ, ਬੀ ਨਾਮ ਵਾਕਾਂਸ਼, ਸੀ ਵਿਸ਼ੇਸ਼ਣੀ ਵਾਕਾਂਸ਼ ਤੇ ਡੀ ਕਿਰਿਆ ਵਾਕਾਂਸ਼। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੇ ਵਾਕਾਂਸ਼ ਵਿਸ਼ੇਸ਼ਣ ਦਾ ਕੰਮ ਕਰਦੇ ਹੈ ਉਹਨਾਂ ਨੂੰ ਅਸੀਂ ਕੀ ਆਖਦੇ ਹਾਂ? ਤੇ ਜੀ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਵਿਸ਼ੇਸ਼ਣੀ ਵਾਕਾਂਸ਼ ਕਹਿੰਦੇ ਆ ਜੀ ਅਸੀਂ ਉਹਨਾਂ ਨੂੰ। ਪ੍ਰਸ਼ਨ ਸੋਲਾਂ ਦੇ ਲਈ ਆਪਸ਼ਨ ਸੀ ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਪ੍ਰਸ਼ਨ ਸਤਾਰਾਂ। ਜਿਸ ਸ਼ਬਦ ਤੋਂ ਕਾਲ ਸਹਿਤ ਕੁਝ ਕਰਨ, ਹੋਣ, ਵਾਪਰਨ ਦਾ ਪਤਾ ਲੱਗੇ ਨੂੰ ਕਿਹਾ ਜਾਂਦਾ ਹੈ? ਆਪਸ਼ਨ ਏ ਕਿਰਿਆ ਵਿਸ਼ੇਸ਼ਣ, ਬੀ ਕਿਰਿਆ, ਸੀ ਕਰਮ ਤੇ ਡੀ ਕਰਤਾ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਕਰ ਦਿਓ ਜੀ ਉੱਤਰ ਕਿ ਜਿਹੜੇ ਸ਼ਬਦਾਂ ਤੋਂ ਕੰਮ ਦੇ ਹੋਣ, ਵਾਪਰਨ ਜਾਂ ਕਰਨ ਬਾਰੇ ਜਾਣਕਾਰੀ ਮਿਲਦੀ ਹੈ ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਤੇ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਉਹਨਾਂ ਨੂੰ ਕਿਰਿਆ ਸ਼ਬਦ ਕਿਹਾ ਜਾਂਦਾ ਹੈ। ਅੱਗੇ ਜੀ ਪ੍ਰਸ਼ਨ ਅਠਾਰਾਂ, ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕੀ ਹੈ? ਆਪਸ਼ਨ ਏ ਸ਼ਬਦ, ਬੀ ਧੁਨੀ, ਸੀ ਵਾਕ ਤੇ ਡੀ ਵਿਆਕਰਣ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਕਰ ਦਿਓ ਕਿ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਉਸ ਨੂੰ ਅਸੀਂ ਧੁਨੀ ਆਖਦੇ ਹਾਂ। ਅੱਗੇ ਚੱਲਦੇ ਹਾਂ ਪ੍ਰਸ਼ਨ ਉੱਨੀ। ਜਿਹੜੇ ਸ਼ਬਦ ਵਾਕਾਂ, ਵਾਕੰਸ਼ਾਂ ਜਾਂ ਸ਼ਬਦਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ ਹੁੰਦੇ ਹਨ? ਆਪਸ਼ਨ ਏ ਵਿਸਮਿਕ, ਬੀ ਸੰਬੰਧਕ, ਸੀ ਵਿਧੇय ਤੇ ਡੀ ਯੋਜਕ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਕਰ ਦਿਓ ਉੱਤਰ, ਜਿਹੜੇ ਸ਼ਬਦ ਵਾਕਾਂ, ਵਾਕੰਸ਼ਾਂ ਜਾਂ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਦੇ ਹਨ ਉਹਨਾਂ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧਕ ਕਹਿੰਦੇ ਹੈ, ਵਿਸਮਿਕ ਕਹਿੰਦੇ ਹੈ, ਵਿਧੇय ਕਹਿੰਦੇ ਹੈ ਜਾਂ ਫਿਰ ਯੋਜਕ ਕਹਿੰਦੇ ਹੈ। ਤੇ ਜੀ ਇੱਥੇ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਉਹਨਾਂ ਨੂੰ ਅਸੀਂ ਯੋਜਕ ਆਖਦੇ ਹਾਂ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਵੀਹ। ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਆਪਸ਼ਨ ਏ ਕਾਸ਼ ਮੈਂ ਰਾਜਾ ਹੁੰਦਾ, ਬੀ ਮੈਂ ਪੜ੍ਹਦਾ ਹਾਂ ਐਸ ਡੀ ਕਾਲਜ ਵਿੱਚ, ਸੀ ਆਹ ਅਸੀਂ ਮੈਚ ਜਿੱਤ ਗਏ, ਡੀ ਸਹਿਜ ਪਕੇ ਸੋ ਮੀਠਾ ਹੋਏ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ, ਇਹਨਾਂ ਸਾਰੇ ਵਾਕਾਂ ਦੇ ਵਿੱਚੋਂ ਕਿਹੜਾ ਵਾਕ ਹੈ ਜਿਹੜਾ ਉਹ ਸ਼ੁੱਧ ਨਹੀਂ ਹੈ? ਤੇ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਮੈਂ ਪੜ੍ਹਦਾ ਹਾਂ ਐਸ ਡੀ ਕਾਲਜ ਵਿੱਚ, ਇਹ ਵਾਕ ਸਹੀ ਨਹੀਂ ਹੈ। ਅੱਗੇ ਚੱਲਦੇ ਹਾਂ ਪ੍ਰਸ਼ਨ ਇੱਕੀ।
ਪਾਸੇ ਮਾਰਨੇ ਤੋਂ ਭਾਵ ਹੈ ਆਪਸ਼ਨ ਏ ਉੱਲੂ ਬੋਲਣੇ, ਬੀ ਉਸ ਉੱਤੇ ਸਾਹ ਲੈਣੇ, ਸੀ ਉਸਲਵੱਟੇ ਭੰਨਣੇ ਤੇ ਡੀ ਉਲਟੇ ਚਾਲੇ ਫੜਨੇ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਮੈਂ ਐਸ ਡੀ ਕਾਲਜ ਵਿੱਚ ਪੜ੍ਹਦਾ ਹਾਂ, ਉਹ ਇਸ ਤਰ੍ਹਾਂ ਆਉਣਾ ਸੀ ਵਾਕ, ਬਿਲਕੁਲ ਮਨੀਸ਼ਾ ਜੀ। ਤੇ ਜੀ ਪ੍ਰਸ਼ਨ ਨੰਬਰ ਇੱਕੀ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਉਸਲਵੱਟੇ ਭੰਨਣੇ। ਅੱਗੇ ਚੱਲਦੇ ਹਾਂ ਪ੍ਰਸ਼ਨ ਬਾਈ। ਹੇਠ ਲਿਖਿਆ ਵਿੱਚੋਂ ਕਿਹੜਾ ਨਿਸ਼ਚੈਵਾਚਕ ਪੜਨਾਂਵ ਹੈ? ਆਪਸ਼ਨ ਏ ਅ, ਬੀ ਆਪ, ਸੀ ਹੀ ਤੇ ਡੀ ਖੁਦ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਜੀ ਕਿ ਇਹਨਾਂ ਦੇ ਵਿੱਚੋਂ ਨਿਸ਼ਚੈਵਾਚਕ ਪੜਨਾਂਵ ਕਿਹੜਾ ਬਣਦਾ ਹੈ? ਉਹ, ਆਪ, ਹੀ ਤੇ ਖੁਦ। ਤੇ ਜੀ ਇੱਥੇ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ, ਉਹ ਸ਼ਬਦ ਨਿਸ਼ਚੈਵਾਚਕ ਪੜਨਾਂਵ ਹੈ। ਅੱਗੇ ਪ੍ਰਸ਼ਨ ਤੇਈ, ਉਹ ਅੱਜ ਕੱਲ੍ਹ ਹੀਰਿਆਂ ਦਾ ਵਪਾਰ ਕਰ ਰਿਹਾ ਹੈ, ਵਾਕ ਵਿੱਚ ਸਹਾਇਕ ਕਿਰਿਆ ਹੈ। ਆਪਸ਼ਨ ਏ ਹੀਰਿਆਂ ਦਾ ਵਪਾਰ, ਬੀ ਵਪਾਰ ਕਰ ਰਿਹਾ ਹੈ, ਸੀ ਰਿਹਾ ਤੇ ਡੀ ਹੈ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰ ਦਿਓ ਜੀ। ਸਹਾਇਕ ਕਿਰਿਆ ਦੱਸਣੀ ਹੈ ਜੀ ਆਪਾਂ ਇੱਥੇ ਕੀ ਹੈ। ਹਾਂਜੀ, ਤਾਂ ਜੀ ਇੱਥੇ ਉੱਤਰ ਮਿਕਸ ਹੋ ਗਿਆ, ਸੀ ਤੇ ਡੀ। ਇੱਥੇ ਉੱਤਰ ਡੀ ਕਰਨ ਵਾਲੇ ਸਹੀ ਹਨ ਜੀ। ਰਿਹਾ ਸੰਚਾਲਕ ਕਿਰਿਆ ਹੈ ਤੇ ਹੈ ਜਿਹੜਾ ਹੈ ਉਹ ਸਹਾਇਕ ਕਿਰਿਆ ਹੈ, ਬਿਲਕੁਲ ਜੀ। ਸੋ ਪ੍ਰਸ਼ਨ ਨੰਬਰ ਤੇਈ ਦੇ ਲਈ ਆਪਸ਼ਨ ਡੀ ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਚੌਵੀ, ਜਿੱਥੇ ਸਿੱਕੇ ਘੜੇ ਜਾਂਦੇ ਹਨ ਉਸ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਸ਼ਮਸ਼ਾ ਸ਼ਾਮਲਾਟ, ਬੀ ਲੜੀ, ਸੀ ਟਕਸਾਲ ਤੇ ਡੀ ਬੰਜਰ। ਬਿਲਕੁਲ ਸੌਖਾ ਪ੍ਰਸ਼ਨ ਸਾਰਿਆਂ ਦੇ ਲਈ। ਤਾਂ ਪ੍ਰਸ਼ਨ ਨੰਬਰ ਚੌਵੀ ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਸੀ ਟਕਸਾਲ, ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਨੰਬਰ ਪੱਚੀ, ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਫੋਕੀਆਂ ਟਾਹਰਾਂ ਮਾਰਨੀਆਂ, ਇਹਦੇ ਅਕੋਰਡਿੰਗਲੀ ਕਿਹੜਾ ਜਿਹੜਾ ਉੱਤਰ ਹੈ ਸਹੀ ਹੋਏਗਾ? ਆਪਸ਼ਨ ਏ ਜ਼ੁਬਾਨੀ ਜਮ੍ਹਾਂ ਖਰਚ ਕਰਨਾ, ਬੀ ਝੂਠਿਆਂ ਦਾ ਗੁਰੂ, ਸੀ ਝੋਲੀ ਚੁੱਕ ਤੇ ਡੀ ਛਾਈ ਮਾਈ। ਛੇਵੀਂ ਨਹੀਂ ਜੀ, ਇਹ ਤਾਂ ਅੱਜ ਕੱਲ੍ਹ ਥਰਡ ਫੋਰਥ ਦਾ ਜੀ, ਬੁੱਕ ਵਰਕ ਦੇ ਵਿੱਚ ਦੇ ਦਿੰਦੇ ਆ ਇਹ। ਟਕਸਾਲ ਤਾਂ ਬਹੁਤ ਪੁਰਾਣਾ ਸ਼ਬਦ ਹੋ ਗਿਆ ਹੁਣ ਤਾਂ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ ਕਿ ਫੋਕੀਆਂ ਟਾਹਰਾਂ ਮਾਰਨੀਆਂ ਦਾ ਕੀ ਅਰਥ ਹੋਏਗਾ ਦਿੱਤੀਆਂ ਹੋਈਆਂ ਚਾਰ ਆਪਸ਼ਨਾਂ ਦੇ ਵਿੱਚੋਂ। ਤੇ ਉੱਤਰ ਹੈ ਜੀ ਜਿਹੜੇ ਉਹ ਮਿਕਸ ਆ ਰਹੇ ਹਨ, ਏ ਤੇ ਬੀ।
ਫੋਕੀਆਂ ਟਾਹਰਾਂ ਮਾਰਨੀਆਂ ਦਾ ਮਤਲਬ ਹੋਊਗਾ ਜੀ ਜ਼ੁਬਾਨੀ ਜਮ੍ਹਾਂ ਖਰਚ ਕਰਨਾ, ਜਿਹੜਾ ਬਿਨਾਂ ਮਤਲਬ ਤੋਂ ਉੱਦਾਂ ਹੀ ਬੋਲੀ ਜਾਂਦਾ ਹੈ ਉਹਨੂੰ ਕਹਿੰਦੇ ਆ ਫੋਕੀਆਂ ਟਾਹਰਾਂ ਮਾਰਨੀਆਂ। ਇਹ ਆਪਸ਼ਨ ਹੈ ਜਿਹੜੀ ਉਹ ਬਿਲਕੁਲ ਸਹੀ ਹੋਏਗੀ ਇਸ ਦੇ ਲਈ, ਜ਼ਬਾਨੀ ਜਮ੍ਹਾਂ ਖਰਚ ਕਰਨਾ, ਆਪਾਂ ਕਹਿੰਦੇ ਹਾਂ ਹਵਾਈ ਗੱਲਾਂ ਕਰਨੀਆਂ, ਤਾਂ ਉਹ ਤੇ ਇਹ ਵਾਲੇ ਜਿਹੜੇ ਸਾਰੇ ਮੁਹਾਵਰੇ ਸੇਮ ਹੈ। ਫੋਕੀਆਂ ਟਾਹਰਾਂ ਮਾਰਨੀਆਂ ਭਾਵ ਜ਼ੁਬਾਨੀ ਜਮ੍ਹਾਂ ਖਰਚ ਕਰਨਾ। ਆਪਸ਼ਨ ਏ ਪ੍ਰਸ਼ਨ ਨੰਬਰ ਪੱਚੀ ਦੇ ਲਈ ਬਿਲਕੁਲ ਸਹੀ। ਅੱਗੇ ਪ੍ਰਸ਼ਨ ਛੱਬੀ, ਹੇਠ ਲਿਖੇ ਸ਼ਬਦ ਸਮੂਹ ਵਿੱਚ ਕਿਹੜਾ ਸ਼ਬਦ ਜੋੜਾਂ ਪੱਖੋਂ ਸਹੀ ਹੈ? ਹਾਂਜੀ, ਹੁਣ ਦੇਖੋ ਜੀ ਸਾਰੇ ਧਿਆਨ ਨਾਲ ਚਾਰੇ ਆਪਸ਼ਨਾਂ ਦੇ ਵਿੱਚੋਂ। ਕੋਈ ਗੱਲ ਨਹੀਂ ਸਿਮਰਜੀਤ ਜੀ, ਹੋ ਜਾਂਦਾ ਕਦੇ ਕਦੇ ਗਲਤ। ਹਾਂਜੀ, ਚਾਰੇ ਆਪਸ਼ਨਾਂ ਦੇ ਵਿੱਚੋਂ ਵੇਖ ਕੇ ਦੱਸੋ ਜੀ ਕਿਹੜੇ ਜਿਹੜਾ ਸ਼ਬਦ ਜੋੜ ਹੈ ਤਿੰਨਾਂ ਦਾ ਸਹੀ ਹੈ, ਕਿਹੜੀ ਆਪਸ਼ਨ ਦੇ ਵਿੱਚ। ਤੇ ਜਦੋਂ ਤੁਸੀਂ ਆਨਸਰ ਕਰਤਾ ਤੇ ਫਿਰ ਆਪਾਂ ਚੱਲਾਂਗੇ ਜੀ ਅਗਲੇ ਪ੍ਰਸ਼ਨ ਵੱਲ। ਤਾਂ ਜੀ ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ, ਚੁਰਾਸੀ, ਦੁਪਹਿਰ ਤੇ ਚੁਗਿਰਦਾ। ਇਹ ਆਪਸ਼ਨ ਏ ਦੇ ਵਿੱਚ ਤਿੰਨੇ ਸ਼ਬਦ ਸਹੀ ਲਿਖੇ ਹੋਏ ਹਨ। ਅੱਗੇ ਜੀ ਪ੍ਰਸ਼ਨ ਸਤਾਈ, ਲੜਕਾ ਸਾਰਾ ਪਾਣੀ ਪੀ ਗਿਆ ਵਾਕ ਦਾ ਲਿੰਗ ਤੇ ਵਚਨ ਬਦਲ ਕੇ ਬਣਨ ਵਾਲਾ ਸਹੀ ਵਾਕ ਚੁਣੋ। ਆਪਸ਼ਨ ਏ ਲੜਕੇ ਸਾਰਾ ਪਾਣੀ ਪੀ ਗਏ, ਬੀ ਲੜਕੀ ਸਾਰਾ ਪਾਣੀ ਪੀ ਗਈ, ਸੀ ਲੜਕਿਆਂ ਨੇ ਸਾਰਾ ਪਾਣੀ ਪੀ ਲਿਆ ਤੇ ਡੀ ਲੜਕੀਆਂ ਸਾਰਾ ਪਾਣੀ ਪੀ ਗਈਆਂ। ਹਾਂਜੀ, ਲਿੰਗ ਤੇ ਵਚਨ ਦੋਵੇਂ ਬਦਲਨੇ ਹੈ ਤੇ ਸਹੀ ਉੱਤਰ ਦੱਸ ਦਿਓ ਜੀ। ਉੱਤਰ ਹੈ ਜੀ ਜਿਹੜੇ ਇੱਥੇ ਵੀ ਮਿਕਸ ਹੋ ਗਏ ਬੀ ਏ ਡੀ। ਤਾਂ ਜੀ ਇਹਦੇ ਵਿੱਚ ਆਪਾਂ ਲਿੰਗ ਤੇ ਵਚਨ ਦੋਨੋਂ ਬਦਲਨੇ ਸੀ, ਸੋ ਜਿਹੜਾ ਡੀ ਦਿੱਤਾ ਹੋਇਆ ਹੈ ਉਹ ਆਪਸ਼ਨ ਬਿਲਕੁਲ ਸਹੀ ਹੈ। ਲੜਕਾ ਤੋਂ ਲੜਕੀ ਹੋ ਗਿਆ ਤੇ ਵਚਨ ਵੀ ਬਦਲਿਆ ਗਿਆ ਲੜਕੀਆਂ। ਠੀਕ ਹੈ ਜੀ, ਲੜਕੀਆਂ ਸਾਰਾ ਪਾਣੀ ਪੀ ਗਈਆਂ, ਆਪਸ਼ਨ ਡੀ ਪ੍ਰਸ਼ਨ ਨੰਬਰ ਸਤਾਈ ਦੇ ਲਈ ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਅਠਾਈ, ਕਿਹੜਾ ਸ਼ਬਦ ਡੰਡੀ ਸ਼ਬਦ ਦਾ ਸਮਾਨਾਰਥਕ ਨਹੀਂ ਹੈ? ਆਪਸ਼ਨ ਏ ਕੱਚਾ ਰਸਤਾ, ਬੀ ਟਹਿਣੀ, ਸੀ ਪੂਰਨ ਵਿਰਾਮ ਤੇ ਡੀ ਡੰਗ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਕਰ ਦਿਓ ਕਿ ਡੰਡੀ ਸ਼ਬਦ ਦਾ ਜਿਹੜਾ ਸਮਾਨਾਰਥਕ ਸ਼ਬਦ ਇਹਨਾਂ ਵਿੱਚੋਂ ਕਿਹੜਾ ਨਹੀਂ ਹੈ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਦਿੱਤਾ ਹੈ ਬਿਲਕੁਲ ਸਹੀ, ਡੰਗ ਸ਼ਬਦ ਸਮਾਨਾਰਥਕ ਸ਼ਬਦ ਨਹੀਂ ਹੈ, ਸੋ ਜਿਹੜਾ ਨਹੀਂ ਹੈ ਉਹੀ ਸਾਡੇ ਲਈ ਸਹੀ ਉੱਤਰ ਹੈ, ਆਪਸ਼ਨ ਡੀ। ਅੱਗੇ ਜੀ ਪ੍ਰਸ਼ਨ ਉਨੱਤੀ, ਸਹੀ ਸਹੀ ਸ਼ਬਦ ਜੋੜ ਚੁਣੋ। ਤਾਂ ਢੁਕਵਾਂ ਸ਼ਬਦ ਦੇ ਕਿਹੜੇ ਜਿਹੜੇ ਹੈ ਸਪੈਲਿੰਗ ਉਹ ਬਿਲਕੁਲ ਸਹੀ ਹਨ, ਇਹ ਦੱਸਣਾ ਹੈ ਜੀ ਤੁਸੀਂ। ਪ੍ਰਸ਼ਨ ਨੰਬਰ ਉਨੱਤੀ ਦੇ ਲਈ ਕਰ ਦਿਓ ਜੀ ਉੱਤਰ, ਕਿਹੜੇ ਜਿਹੜੇ ਸਪੈਲਿੰਗ ਚਾਰੇ ਆਪਸ਼ਨਾਂ ਦੇ ਵਿੱਚੋਂ ਬਿਲਕੁਲ ਸਹੀ ਹਨ। ਤੇ ਜੀ ਇੱਥੇ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ, ਢੁਕਵਾਂ। ਅੱਗੇ ਪ੍ਰਸ਼ਨ ਤੀਹ, ਹੇਠ ਲਿਖੇ ਵਾਕ ਵਿੱਚੋਂ ਕਿਰਿਆ ਸ਼ਬਦ ਚੁਣੋ। ਦੀਪਕ ਸਵੇਰੇ ਦਿੱਲੀ ਜਾਵੇਗਾ। ਆਪਸ਼ਨ ਏ ਦੀਪਕ, ਬੀ ਸਵੇਰੇ, ਸੀ ਦਿੱਲੀ ਤੇ ਡੀ ਜਾਵੇਗਾ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ ਜੀ। ਆਸਾਨ ਜਿਹਾ ਪ੍ਰਸ਼ਨ। ਤੇ ਜੀ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ ਤੀਹ ਪ੍ਰਸ਼ਨ ਵਿਆਕਰਣ ਦੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਤੇ ਕੁਝ ਨਵਾਂ ਸਿੱਖਣ ਨੂੰ ਵੀ ਮਿਲਿਆ ਹੋਣਾ। ਤੇ ਹੁਣ ਜੀ ਕਿਸੇ ਦਾ ਕੋਈ ਡਾਊਟ, ਕੋਈ ਪ੍ਰਸ਼ਨ, ਕੋਈ ਸੁਝਾਅ ਤਾਂ ਉਹ ਦੱਸ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਇੱਥੇ ਹੀ ਆਪਾਂ ਕਲਾਸ ਨੂੰ ਦੇਵਾਂਗੇ ਜੀ ਵਿਸ਼ਰਾਮ ਤੇ ਮਿਲਾਂਗੇ ਜੀ ਫਿਰ ਛੇ ਸਵਾ ਛੇ ਵਜੇ ਆਪਣੀ ਮਾਸਟਰ ਕੇਡਰ ਦੀ ਕਲਾਸ ਦੇ ਵਿੱਚ। ਅੱਜ ਜਿਹੜਾ ਹੈ ਆਪਾਂ ਕਹਾਣੀ ਭਾਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਸੋ ਪਹਿਲੇ ਰਾਈਟਰ ਦੀ ਥਿਊਰੀ ਕਰਾਂਗੇ। ਪ੍ਰੀਤ ਜੀ, ਰੀਨਾ ਜੀ, ਸਿਮਰਜੀਤ ਜੀ, ਮਨੀਸ਼ਾ ਜੀ, ਜਸਵਿੰਦਰ, ਮਨਪ੍ਰੀਤ ਭੁੱਲਰ, ਪਵਨਦੀਪ, ਸਭ ਦਾ ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ। ਹਾਂਜੀ, ਠੀਕ ਹੈ ਜੀ, ਫਿਰ ਤਿਆਰ ਰਹਿਣਾ ਆਪਣੀ ਮਾਸਟਰ ਕੇਡਰ ਦੀ ਕਲਾਸ ਦੇ ਲਈ। ਅੱਜ ਆਪਾਂ ਗੁਰਬਖਸ਼ ਸਿੰਘ ਮੇਬੀ ਜਿਹੜਾ ਹੈ ਕਹਾਣੀਕਾਰ ਉਹ ਡਿਸਕਸ ਕਰਾਂਗੇ, ਉਹਨਾਂ ਦੀ ਥਿਊਰੀ ਜਿਹੜੀ ਹੈ। ਤੇ ਕਲਾਸ ਛੇ ਤੋਂ ਸਵਾ ਛੇ ਦੇ ਵਿੱਚ ਵਿੱਚ ਲੱਗੇਗੀ ਜੀ। ਲਿੰਕ ਆਪਾਂ ਤੁਹਾਨੂੰ ਟੈਲੀਗ੍ਰਾਮ ਤੇ ਦੇ ਦਿਆਂਗੇ। ਸੋ ਸਾਰੇ ਜਣਿਆਂ ਨੇ ਟਾਈਮ ਤੇ ਕਲਾਸ ਨੂੰ ਜ਼ਰੂਰ ਜੁਆਇਨ ਕਰਨਾ। ਠੀਕ ਹੈ ਜੀ, ਫਿਰ ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।